ਸੰਤੋਖ ਕਿਹਨੂੰ ਕਹਿੰਦੇ ਨੇ? ਇੱਕ ਦਿਨ ਧੰਨ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਭਾਈ ਮਰਦਾਨਾ ਜੀ ਦੋਵੇਂ ਬੈਠੇ ਨੇ। ਭਾਈ ਮਰਦਾਨੇ ਨੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਹੱਥ ਜੋੜੇ, ਬੇਨਤੀ ਕੀਤੀ, ਮਹਾਰਾਜ, ਅੱਜ ਤੱਕ ਤੁਹਾਡੇ ਤੋਂ ਦੁਨਿਆਵੀ ਪਦਾਰਥ ਮੰਗੇ ਨੇ, ਦੁਨਿਆਵੀ ਚੀਜ਼ਾਂ ਮੰਗੀਆਂ ਸਤਿਗੁਰੂ, ਅੱਜ ਤੁਹਾਡੇ ਚਰਨਾਂ ਵਿੱਚੋਂ ਇੱਕ ਮੰਗ ਮੰਗਣੀ ਏ, ਕਿਰਪਾ ਕਰਿਓ ਉਹ ਮੇਰੀ ਮੰਗ ਪੂਰੀ ਕਰਿਓ। ਸਤਿਗੁਰੂ ਜੀ ਕਿਰਪਾ ਕਰੋ, ਮੈਨੂੰ ਉਹ ਤ੍ਰਿਪਤੀ ਬਖਸ਼ੋ ਜਿਹਨੂੰ ਪ੍ਰਾਪਤ ਕਰਕੇ ਦੁਨੀਆ ਦੀ ਕੋਈ ਇੱਛਾ ਨਾ ਰਹੇ, ਕਿਸੇ ਦੁਨਿਆਵੀ ਪਦਾਰਥ ਦੀ ਇੱਛਾ ਨਾ ਰਹੇ, ਮੇਰੀ ਮੰਗਣ ਦੀ ਇੱਛਾ ਹੀ ਖਤਮ ਹੋ ਜਾਏ। ਤੇ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਮੁਸਕਰਾ ਕੇ ਕਹਿਣ ਲੱਗੇ, ਵੇ ਭਾਈ ਮਰਦਾਨਿਆ, ਭਾਈ ਮਰਦਾਨਿਆ, ਇਹਨੂੰ ਹੀ ਸੰਤੋਖ ਕਹਿੰਦੇ ਨੇ, ਇਹਨੂੰ ਹੀ ਤ੍ਰਿਪਤੀ ਕਹਿੰਦੇ ਨੇ। ਤੇ ਇਹ ਸੰਤੋਖ ਵਾਹਿਗੁਰੂ ਪਰਮੇਸ਼ਵਰ ਦੇ ਨਾਮ ਤੋਂ ਬਿਨਾਂ, ਉਹਦੀ ਭਗਤੀ ਤੋਂ ਬਿਨਾਂ ਨਹੀਂ ਆਉਂਦਾ, ਤੇ ਸੰਤੋਖ ਤੋਂ ਬਿਨਾਂ ਅੱਜ ਤੱਕ ਕੋਈ ਬੰਦਾ ਰੱਜਿਆ ਨਹੀਂ। ਮਹਾਰਾਜ ਬਾਣੀ ਵਿੱਚ ਕਹਿੰਦੇ ਨੇ, ਬਿਨਾਂ ਸੰਤੋਖ ਨਹੀਂ ਕੋ ਰਾਜੈ, ਸੁਪਨ ਮਨੋਰਥ ਬਿਰਥੇ ਸਭ ਕਾਜੈ। ਜਿਵੇਂ ਸੰਤੋਖ ਤੋਂ ਬਿਨਾਂ ਕੋਈ ਰੱਜਿਆ ਨਹੀਂ।